ਸਵਾਗਤ ਹੈ ਸਾਡਾ ਪੰਜਾਬੀ ਸਿਲਾਈ ਕਢਾਈ ਚੈਨਲ ਤੇ। ਅੱਜ ਸਾਡੀਆਂ ਭੈਣਾਂ ਜਿਹੜੀਆਂ ਘਰੇ ਕੰਮ ਕਰਦੀਆਂ ਨੇ, ਸੂਟ ਬਣਾਉਂਦੀਆਂ ਨੇ, ਉਹਨਾਂ ਲਈ ਅਸੀਂ ਵੀਡੀਓ ਲੈ ਕੇ ਆਏ। ਬਹੁਤ ਵਧੀਆ ਜਾਣਕਾਰੀ ਹੈ ਜੀ। ਜਿਹੜੀਆਂ ਸਾਡੀਆਂ ਭੈਣਾਂ ਕਹਿੰਦੀਆਂ ਨੇ ਮੈਚਿੰਗ ਸੂਟ ਵਿੱਚੋਂ ਭਾਰੀ ਨਾਪ ਦੀ ਕਟਿੰਗ ਨਹੀਂ ਹੁੰਦੀ, ਅਸੀਂ ਅੱਜ ਉਹਨਾਂ ਨੂੰ ਜਾਣਕਾਰੀ ਦੇਵਾਂਗੇ। ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਸਮਝਾਵਾਂਗੇ ਤੁਸੀਂ ਭਾਰੀ ਨਾਪ ਦੀ ਕਟਿੰਗ ਕਿਸ ਤਰ੍ਹਾਂ ਕਰ ਸਕਦੇ ਹੋ। ਇਸ ਤਰ੍ਹਾਂ ਕਿ ਆਪਣੇ ਕੋਲ ਇਹ ਮੈਚਿੰਗ ਸੂਟ ਸੀਗਾ, ਸ਼ਰਟ ਆਪਣੇ ਕੋਲੇ, ਜੋ ਇਹਦਾ ਨਾਪ ਹੈਗਾ 27 ਇੰਚ, ਘੇਰਾ ਤਿਆਰ ਹੈਗਾ 27 ਇੰਚ, ਇਹਦੀ ਹਿੱਪ ਲੈਂਥ ਹੈਗੀ 42 ਇੰਚ। ਉਸ ਹਿਸਾਬ ਨਾਲ ਆਪਾਂ ਕਟਿੰਗ ਕਰਾਂਗੇ। ਜਿਹੜਾ ਇਹ ਕੱਪੜਾ ਹੁੰਦਾ, ਇਹਦੇ ਸਾਈਡ ਤੇ ਬਾਜੂ ਦਾ ਡਿਜ਼ਾਈਨ ਦਿੱਤਾ ਹੁੰਦਾ। ਮੈਚਿੰਗ ਸੂਟ ਦੇ ਹਮੇਸ਼ਾ ਸਾਈਡ ਤੇ ਬਾਜੂ ਦਾ ਡਿਜ਼ਾਈਨ ਦਿੱਤਾ ਹੁੰਦਾ ਗਾ। ਆਪਣੇ ਕੋਲੇ ਸ਼ਰਟ ਦਾ ਕੱਪੜਾ ਹੈਗਾ, ਮੈਚਿੰਗ ਸੂਟ ਸੀ ਜੀ। ਜੋ ਆਪਣੇ ਕੋਲੇ ਲੈਂਥ ਹੈਗੀ ਹੈ ਕਿ 42 ਇੰਚ ਆ, ਘੇਰਾ ਹੈਗਾ ਇਹਦਾ 27 ਤਿਆਰ, 27 ਹਿੱਪ ਆ। ਇਹਦੀ ਕਟਿੰਗ ਕਿਸ ਤਰ੍ਹਾਂ ਕਰਨੀ ਹੈਗੀ, ਪਹਿਲਾਂ ਇਸਨੂੰ ਆਪਾਂ ਓਪਨ ਕਰਾਂਗੇ ਸਾਰੇ ਨੂੰ। ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਸਮਝਾਵਾਂਗੇ, ਤੁਸੀਂ ਘਰ ਬੈਠੇ ਕਟਿੰਗ ਕਰ ਸਕਦੇ ਹੋਗੇ। ਬਹੁਤ ਹੀ ਸੌਖੇ ਤਰੀਕੇ ਨਾਲ ਤੁਸੀਂ ਇਸ ਤਰ੍ਹਾਂ ਕਮੀਜ਼ ਦੀ ਕਟਿੰਗ ਕਰ ਸਕਦੇ ਹੋ। ਦੇਖੋ, ਇਹਦੇ ਸਾਈਡ ਤੇ ਬਾਜੂ ਦਾ ਡਿਜ਼ਾਈਨ ਦਿੱਤਾ ਹੁੰਦਾ, ਇਹ ਜੋ ਨਿਸ਼ਾਨੀ ਲੱਗੀ ਹੋਈ ਹੈਗੀ। ਪਹਿਲਾਂ ਆਪਾਂ ਇਹ ਕੱਪੜਾ ਨਾਪਾਂਗੇ। ਇਸ ਜਗ੍ਹਾ ਤੋਂ ਆਪਣੇ ਕੱਪੜੇ ਨੂੰ ਨਾਪਣਾ। 27 ਇੰਚ ਆਪਣੇ ਕੋਲੇ ਘੇਰ ਤਿਆਰ ਆ। ਇਹ ਟੋਟਲ ਹੈਗਾ ਆਪਣੇ ਕੋਲੇ 29 ਇੰਚ, ਯਾਨੀ ਕਿ 2 ਇੰਚ ਆਪਣੇ ਕੋਲੇ ਐਕਸਟਰਾ। ਵੈਸੇ ਆਪਾਂ 3 ਇੰਚ ਐਕਸਟਰਾ ਲੈਂਦੇ ਹੁੰਦੇ ਹਾਂ ਕੋਈ ਵੀ ਸ਼ਰਟ ਦੀ ਕਟਿੰਗ ਕਰੀਏ। ਇਹ ਆਪਣੇ ਕੋਲੇ 2 ਇੰਚ ਐਕਸਟਰਾ, ਕਿਉਂਕਿ ਇਹਦੇ ਨਾ ਹੀ ਤਾਂ ਆਪਣੇ ਕੋਈ ਲੈਸ ਲਾਉਣੀ ਹੈ, ਨਾ ਹੀ ਪਾਈਪਿੰਗ ਲਾਉਣੀ ਹੈ। ਬਹੁਤ ਹੀ ਆਸਾਨ ਤਰੀਕੇ ਨਾਲ ਇਸ ਨੂੰ ਆਪਾਂ ਕਟਿੰਗ ਕਰ ਸਕਦੇ ਹਾਂ। ਪਹਿਲਾਂ ਆਪਾਂ ਨੇ ਇਸ ਜਗ੍ਹਾ ਤੋਂ ਸਾਰੇ ਨੂੰ ਕਟਿੰਗ ਕਰ ਲੈਣਾ। ਜੋ ਇਹ ਨਿਸ਼ਾਨੀ ਦਿੱਤੀ ਹੋਈ ਹੈ ਬਾਜੂ ਦੀ, ਇਸ ਜਗ੍ਹਾ ਤੋਂ ਸਾਰੇ ਕੱਪੜੇ ਨੂੰ ਆਪਾਂ ਅਲੱਗ ਕਰ ਲਾਂਗੇ। ਬਾਜੂ ਦੀ ਕਟਿੰਗ ਵੀ ਤੁਹਾਨੂੰ ਦੱਸਾਂਗੇ। ਪਹਿਲਾਂ ਆਪਾਂ ਨੇ ਫਰੰਟ ਬੈਕ ਦੀ ਕਟਿੰਗ ਕਰਾਂਗੇ। ਇਹ ਆਪਣੇ ਕੋਲੇ ਫਰੰਟ ਆ, ਦੂਸਰੀ ਹੈਗੀ ਆ ਬੈਕ। ਕੱਪੜੇ ਸਾਰੇ ਨੂੰ ਆਪਾਂ ਸਾਂਝੇ ਹੀ ਰੱਖਾਂਗੇ। ਪਹਿਲਾਂ ਇਹਨੂੰ ਫੋਲਡ ਕਰ ਲਾਂਗੇ। ਜਦੋਂ ਵੀ ਆਪਾਂ ਇਸ ਤਰੀਕੇ ਨਾਲ ਕੱਪੜੇ ਨੂੰ ਫੋਲਡ ਕਰਦੇ ਤਾਂ ਆਪਾਂ ਨੂੰ ਪਤਾ ਚੱਲ ਜਾਂਦਾ ਜੇ ਕੱਪੜੇ ਦੇ ਵਿੱਚ ਕੋਈ ਵੀ ਕਾਣ ਵਗੈਰਾ ਹੁੰਦਾ ਤਾਂ ਨੀਚੇ ਨਿਕਲ ਜਾਂਦਾ ਹੈਗਾ। ਇਹਦੇ ਕੋਈ ਵੀ ਬਾਰਡਰ ਵਗੈਰਾ ਨਹੀਂ ਬਣਿਆ ਹੁੰਦਾ। ਇਸ ਡਿਜ਼ਾਈਨ ਦੇ ਉੱਪਰ ਕੋਈ ਵੀ ਬਾਰਡਰ ਨਹੀਂ ਹੈਗਾ, ਤਾਂ ਕਿ ਆਪਾਂ ਕੱਪੜੇ ਨੂੰ ਇਸ ਨੂੰ ਆਸਾਨੀ ਨਾਲ ਹੀ ਇਹਨੂੰ ਕਟਿੰਗ ਕਰ ਸਕਦੇ ਹਾਂਗੇ।
ਜੇਕਰ ਤੁਹਾਡੇ ਕੋਲ ਬਾਰਡਰ ਵਾਲਾ ਕੱਪੜਾ, ਤੁਸੀਂ ਪਹਿਲਾਂ ਫਰੰਟ ਦੀ ਕਟਿੰਗ ਕਰੋ, ਪਹਿਲਾਂ ਫਰੰਟ ਦੀ ਕਟਿੰਗ ਕਰੋ, ਇਸ ਤੋਂ ਬਾਅਦ ਬੈਕ ਦੀ ਕਟਿੰਗ ਕਰਨੀ ਹੈ। ਆਪਾਂ ਇਸ ਨੂੰ ਸਾਰੇ ਨੂੰ ਸਾਂਝੇ ਨੂੰ ਹੀ ਫੋਲਡ ਕਰ ਲਾਂਗੇ, ਕਿਉਂਕਿ ਇਹਦੇ ਨੀਚੇ ਬਾਰਡਰ ਨਹੀਂ ਹੈਗਾ। ਜੋ ਵੀ ਡਿਜ਼ਾਈਨ ਬਣਿਆ ਸਿਰਫ ਪ੍ਰਿੰਟ ਦੇ ਵਿੱਚ ਹੀ ਬਣਿਆ ਹੋਇਆ, ਚੈੱਕ ਦੇ ਵਿੱਚ। ਇਹ ਆਪਣੇ ਫਰੰਟ ਤੇ ਬੈਕ ਦੋਨਾਂ ਨੂੰ ਫੋਲਡ ਕਰ ਲਿਆ ਚਾਰ ਤਹਿਆਂ ਦੇ ਵਿੱਚ। ਹੁਣ ਆਪਾਂ ਪਹਿਲਾਂ ਨੀਚੇ ਆ ਜਾਣਾ ਘੇਰ ਵਾਲੀ ਸਾਈਡ। ਇਸ ਕੱਪੜੇ ਦੀ ਪਹਿਲਾਂ ਆਪਾਂ ਕਟਿੰਗ ਕਰ ਦਾਂਗੇ ਜੋ ਆਪਣੇ ਕੋਲੇ ਜ਼ਿਆਦਾ ਘੱਟ ਹੈ। ਪਹਿਲਾਂ ਆਪਾਂ ਘੇਰ ਦਾ ਨਿਸ਼ਾਨ ਲਾਵਾਂਗੇ। ਇਹ ਤੁਸੀਂ ਆਪਣੇ ਹਿਸਾਬ ਨਾਲ ਫੋਲਡ ਕਰ ਸਕਦੇ ਹੋਗੇ, ਲੰਬਾਈ ਦੇ ਹਿਸਾਬ ਨਾਲ 2 ਜਾਂ 2.5 ਇੰਚ। ਇਹ ਆਪਾਂ ਨੇ 2 ਇੰਚ ਫੋਲਡ ਕਰਿਆ ਘੇਰੇ ਨੂੰ। ਇਸ ਜਗ੍ਹਾ ਤੋਂ ਲੰਬਾਈ ਲੈਣੀ ਆਪਾਂ ਨੇ। ਲੰਬਾਈ ਇਹਦੀ ਹੈਗੀ ਆ 42 ਇੰਚ, ਆਪਣੇ ਕੋਲੇ 42 ਇੰਚ ਲੰਬਾਈ ਹੈ ਜੀ। 42 ਇੰਚ ਲੰਬਾਈ ਆਪਣੇ ਕੋਲੇ ਤਿਆਰ ਆ। ਇਹ ਆਪਾਂ 43 ਇੰਚ ਦੇ ਨਿਸ਼ਾਨ ਲਾਵਾਂਗੇ, ਯਾਨੀ ਕਿ 43 ਤੇ। ਹੁਣ ਆਪਾਂ ਤੀਰੇ ਵਾਲੀ ਸਾਈਡ ਆ ਜਾਂਦੇ ਆਂਗੇ। ਪਹਿਲਾਂ ਤੀਰੇ ਦਾ ਨਿਸ਼ਾਨ ਲਾਵਾਂਗੇ। ਤੀਰਾ ਆਪਣੇ ਕੋਲੇ ਹੈਗਾ ਇਹਦਾ 12 ਇੰਚ, ਕਿਉਂਕਿ ਇਹ ਨਾਪ Heavy ਹੈ, ਇਹਦਾ ਘੇਰਾ ਹੈਗਾ ਜ਼ਿਆਦਾ, ਯਾਨੀ ਕਿ ਜੋ ਗਲਾ ਹੈਗਾ ਵੱਡਾ ਗਾ, ਇਸ ਕਰਕੇ ਤੀਰਾ ਆਪਾਂ ਨੇ 12 ਇੰਚ ਤਿਆਰ ਰੱਖਿਆ। ਜੇਕਰ ਆਪਾਂ ਤੀਰਾ ਜ਼ਿਆਦਾ ਰੱਖਾਂਗੇ ਤਾਂ ਇਹਦਾ ਕੰਧਾ ਜਿਹੜਾ ਡਿੱਗਣ ਲੱਗ ਜੂਗਾ। ਇਸ ਨੂੰ ਆਪਾਂ 13 ਇੰਚ ਦਾ ਨਿਸ਼ਾਨ ਲਾਵਾਂਗੇ, ਯਾਨੀ ਕਿ 6.5 ਇੰਚ ਤੇ। 6.5 ਇੰਚ ਤੇ ਆਪਾਂ ਨੇ ਤੀਰੇ ਦਾ ਨਿਸ਼ਾਨ ਲਗਾਇਆ। 7 ਇੰਚ ਨੂੰ ਆਪਾਂ ਮੋਢਾ ਪਾਵਾਂਗੇ। ਸੇਮ ਨਿਸ਼ਾਨ ਇਸ ਜਗ੍ਹਾ ਤੇ ਵੀ ਆਪਾਂ ਨੇ 6.5 ਇੰਚ ਤੇ ਤੁਸੀਂ ਇਸ ਤਰੀਕੇ ਨਾਲ ਵੀ ਲਾ ਸਕਦੇ ਹੋਗੇ, ਜਾਂ ਫਿਰ ਤੁਸੀਂ ਸਾਹਮਣੇ ਦੇ ਹਿਸਾਬ ਨਾਲ ਵੀ ਇਸ ਦਾ ਨਿਸ਼ਾਨ ਲਗਾ ਸਕਦੇ ਹੋ। ਯਾਨੀ ਕਿ ਸਾਹਮਣਾ ਇਸਦਾ ਆਪਣੇ ਕੋਲੇ ਹੈਗਾ 14 ਇੰਚ ਤਿਆਰ, 15 ਇੰਚ 7.5 ਇੰਚ ਤੇ। ਇਸ ਤਰੀਕੇ ਨਾਲ ਵੀ ਆਪਾਂ ਇਸ ਨੂੰ ਸ਼ੇਪ ਦੇ ਸਕਦੇ ਹਾਂ, ਦੋਨੇ ਤਰੀਕਿਆਂ ਨਾਲ ਹੀ ਸ਼ੇਪ ਦੇ ਸਕਦੇ ਹਾਂਗੇ। ਇਹ ਵੀ ਤੁਹਾਨੂੰ ਅਸੀਂ ਦੱਸ ਦਿੰਦੇ ਹਾਂ। ਜੇਕਰ ਤੁਸੀਂ ਇਸ ਤਰੀਕੇ ਨਾਲ ਸ਼ੇਪ ਦੇਣੀ ਹੈ ਤੀਰੇ ਨੂੰ ਤਾਂ ਇਸ ਤਰੀਕੇ ਨਾਲ ਵੀ ਨਿਸ਼ਾਨ ਲਗਾ ਸਕਦੇ ਹੋਗੇ, ਜਾਂ ਫਿਰ ਤੁਸੀਂ ਇਸ ਤਰੀਕੇ ਨਾਲ ਵੀ ਇਹਦੀ ਕਟਿੰਗ ਕਰ ਸਕਦੇ ਹੋਗੇ। ਦੋਨੇ ਤਰੀਕਿਆਂ ਨਾਲ ਇਹਦੀ ਕਟਿੰਗ ਹੋ ਜਾਂਦੀ ਹੈ ਜੀ। ਚੈਸਟ ਆਪਣੇ ਕੋਲੇ 25 ਇੰਚ ਤਿਆਰ ਆ ਇਸਦੀ, 12.5 ਇੰਚ।
ਇਹ ਆਪਾਂ ਹੁਣ ਆਰਮ ਹੋਲ ਦਾ ਨਿਸ਼ਾਨ ਲਗਾ ਰਹੇ ਹਾਂਗੇ। ਉਸ ਤੋਂ ਬਾਅਦ ਆਪਾਂ ਇਹਨਾਂ ਪਲੇਟਾਂ ਦਾ ਨਿਸ਼ਾਨ ਵੀ ਨਾਲ ਦੀ ਨਾਲ ਹੀ ਲਗਾ ਲਾਂਗੇ। ਉਸ ਤੋਂ ਬਾਅਦ ਆਪਾਂ ਦੂਸਰੀ ਕਟਿੰਗ ਕਰਾਂਗੇ ਸਾਰੀ ਇਕੱਠੀ। ਪਲੇਟਾਂ ਆਪਣੇ ਕੋਲੇ 13 ਇੰਚ ਤੇ ਤਿਆਰ ਨੇ, ਨਿਸ਼ਾਨ ਆਪਾਂ 14 ਇੰਚ ਤੇ ਲਾਵਾਂਗੇ, 1 ਇੰਚ ਜ਼ਿਆਦਾ, ਕਿਉਂਕਿ ਜਿਹੜਾ 1 ਇੰਚ ਹੁੰਦਾ ਅੱਧਾ ਇੰਚ ਆਊਗਾ ਜੋ ਆਪਣੀ ਇਹ ਪਲੋਈ ਹੁੰਦੀ ਇਸ ਦੇ ਵਿੱਚ ਆਊਗਾ, ਅੱਧਾ ਇੰਚ ਆਪਣਾ ਆਊਗਾ ਉੱਪਰ ਜੋ ਆਪਣੀ ਕੰਧਾ ਜੋੜੀ ਹੁੰਦੀ ਉਸ ਦੇ ਵਿੱਚ। ਆਪਣੀ 13 ਇੰਚ ਤੇ ਪਲੋਈ ਬਿਲਕੁਲ ਤਿਆਰ ਹੈ ਜੂਗੀ ਜਦੋਂ ਆਪਾਂ ਇਸ ਤਰੀਕੇ ਨਾਲ ਨਿਸ਼ਾਨ ਲਗਾਉਂਦੇ ਹਾਂ। ਲੰਬੀ ਪਲੋਈ ਆਪਾਂ ਇਹਦੀ 7 ਇੰਚ ਰੱਖਾਂਗੇ, ਕਿਉਂਕਿ ਇਹਨੇ ਸਾਈਡ ਸਿਲਾਈ ਜਿਹੜੀ ਜ਼ਿਆਦਾ ਹੈਗੀ। ਜੇਕਰ ਇਹਦੀ ਸਾਈਡ ਸਿਲਾਈ ਘੱਟ ਹੋਵੇ ਤਾਂ ਤੁਸੀਂ 6.5 ਇੰਚ ਤੇ ਵੀ ਪਲੋਈ ਨੂੰ ਕਰ ਸਕਦੇ ਹੋਗੇ। ਗੈਪ ਇਹਦਾ ਆਪਾਂ ਰੱਖਾਂਗੇ 8 ਇੰਚ, ਯਾਨੀ ਕਿ 4 ਇੰਚ ਦੇ ਨਿਸ਼ਾਨ ਲਗਾਵਾਂਗੇ। ਨਾਪ ਭਾਰੀ ਹੋਣ ਕਰਕੇ ਆਪਾਂ 4 ਇੰਚ ਤੇ ਨਿਸ਼ਾਨ ਲਗਾ ਰਹੇ ਹਾਂਗੇ। ਜੇਕਰ ਤੁਹਾਡੀ ਚੈਸਟ 20, 20.5 ਜਾਂ 1 ਇੰਚ ਆ, ਤੁਸੀਂ 3.5 ਤੇ ਵੀ ਨਿਸ਼ਾਨ ਲਗਾ ਸਕਦੇ ਹੋਗੇ। ਦੂਸਰਾ ਗੈਪ ਆਪਾਂ ਰੱਖਾਂਗੇ 2 ਇੰਚ ਦਾ, 2 ਇੰਚ ਆਪਾਂ ਉੱਪਰਲੀ ਸਾਈਡ ਗੈਪ ਰੱਖਾਂਗੇ। ਜੋ ਆਪਣੇ ਸਾਈਡ ਵਾਲਾ ਨਿਸ਼ਾਨ ਲਗਾਉਣਾ ਹੁੰਦਾ, ਇਹ ਹਮੇਸ਼ਾ ਨਾਪ ਦੇ ਹਿਸਾਬ ਨਾਲ ਹੀ ਹੁੰਦਾ, ਕਿਉਂਕਿ ਇਹਦੀ ਜਿਹੜੀ ਪਲੋਈ ਆ ਆਪਣੇ ਕੋਲ ਨੀਵੀਂ ਆ, ਨੀਵੀਂ ਚਲੀ ਗਈ, ਆਪਾਂ 8.5 ਇੰਚ ਤੇ ਲਾਵਾਂਗੇ ਨਿਸ਼ਾਨ। ਜੋ ਰੇਬ ਪਲੋਈ ਆ, ਜੇਕਰ ਪਲੋਈ ਉੱਪਰ ਆ ਤਾਂ ਉਸ ਹਿਸਾਬ ਨਾਲ ਹੀ ਆਪਣੇ ਜਿਹੜੇ ਨਿਸ਼ਾਨ ਨੇ ਉੱਪਰ ਚਲੇ ਜਾਂਦੇ ਨੇ। ਪਲੋਈ ਯਾਨੀ ਕਿ ਉੱਚੀ ਹੁੰਦੀ ਹੈ, ਨਾਪ ਦੇ ਹਿਸਾਬ ਨਾਲ ਹੀ ਹਮੇਸ਼ਾ ਇਹ ਨਿਸ਼ਾਨ ਹੁੰਦੇ ਨੇ ਸਾਰੇ। ਜੋ ਆਪਣੇ ਇਹ ਨਿਸ਼ਾਨ ਲਗਾਉਣਾ, ਇਹ ਲਗਾਉਣਾ ਹੁੰਦਾ, ਜੋ ਆਪਾਂ 4 ਇੰਚ ਦਾ ਨਿਸ਼ਾਨ ਲਗਾਇਆ, ਇਸ ਤੋਂ ਅੱਧਾ ਇੰਚ ਜ਼ਿਆਦਾ ਇਸ ਜਗ੍ਹਾ ਤੇ ਆਪਾਂ ਇਸ ਨੂੰ ਨਿਸ਼ਾਨ ਨੂੰ ਲਾਉਣਾ ਗਾ, ਅੱਧਾ ਇੰਚ ਯਾਨੀ ਕਿ ਜ਼ਿਆਦਾ ਇਸਦੇ ਸੈਂਟਰ ਦੇ ਵਿੱਚ। ਇਹ ਦੇਖੋ, ਜੋ ਆਪਾਂ ਨੇ 2 ਇੰਚ ਦਾ ਨਿਸ਼ਾਨ ਲਗਾਇਆ, ਬਿਲਕੁਲ ਇਸਦੇ ਸੈਂਟਰ ਦੇ ਵਿੱਚ ਆਪਣਾ ਇਹ ਨਿਸ਼ਾਨ ਸਹੀ ਤਰੀਕੇ ਨਾਲ ਆ ਗਿਆ। ਜੇਕਰ ਆਪਾਂ ਨੇ ਇਸ ਤਰੀਕੇ ਨਾਲ ਨਿਸ਼ਾਨ ਲਾਉਣਾ ਤਾਂ ਤੁਸੀਂ ਇਸ ਜਗ੍ਹਾ ਤੋਂ ਗਲਾਈ ਦਿਓ, ਜੋ ਆਰਮ ਹੋਲ ਦੀ ਗਲਾਈ ਦੇਣੀ ਹੈ। ਜੇਕਰ ਤੁਸੀਂ ਇਸ ਜਗ੍ਹਾ ਤੋਂ ਨਿਸ਼ਾਨ ਲਗਾਉਣਾ ਤਾਂ ਤੁਸੀਂ ਇਹਦੀ ਗਲਾਈ ਥੋੜ੍ਹੀ ਜਿਹੀ ਅੰਦਰਲੀ ਸਾਈਡ ਚਲੀ ਜਾਊਗੀ। ਇਸ ਤਰੀਕੇ ਨਾਲ ਆਪਾਂ ਨੇ ਇਹ ਪਲੋਈਆਂ ਦੇ ਨਿਸ਼ਾਨ ਲਗਾਉਣੇ ਹੁੰਦੇ ਨੇ। ਉਸ ਤੋਂ ਬਾਅਦ ਆ ਜਾਂਦਾ ਆਪਣਾ ਹਿੱਪ ਦਾ ਨਿਸ਼ਾਨ। ਹਿੱਪ ਦਾ ਜੋ ਸਾਡੇ ਕੋਲੇ ਨਾਪ ਹੈਗਾ ਚਾਕਾਂ ਦਾ, ਤੁਸੀਂ ਸਿਲਾਈ ਦੇ ਹਿਸਾਬ ਨਾਲ ਵੀ ਹਿੱਪ ਰੱਖ ਸਕਦੇ ਹੋ। ਚਾਕ ਆਪਣੇ ਕੋਲੇ 18 ਇੰਚ ਆ, ਕਿਉਂਕਿ ਨਾਪ Heavy ਹੋਣ ਕਰਕੇ ਚਾਕ ਥੋੜ੍ਹੇ ਜਿਹੇ ਛੋਟੇ ਨੇ ਇਸਦੇ। ਹਿੱਪ ਆਪਣੇ ਕੋਲੇ 27 ਇੰਚ ਆ। ਦੇਖੋ ਤੁਸੀਂ, 1 ਇੰਚ ਆਪਣੇ ਕੋਲੇ ਮਾਰਜਨ ਬਿਲਕੁਲ ਵਧੀਆ ਤਰੀਕੇ ਨਾਲ ਆਪਣੇ ਕੋਲੇ ਬਚ ਗਿਆ। ਇਸ ਤਰ੍ਹਾਂ ਆਪਾਂ ਚਾਕਾਂ ਨੂੰ ਫੋਲਡ ਕਰ ਸਕਦੇ ਹੋ ਬਿਲਕੁਲ ਸਹੀ ਤਰੀਕੇ ਨਾਲ। ਯਾਨੀ ਕਿ 27 ਇੰਚ ਹਿੱਪ ਦੇ ਹਿਸਾਬ ਨਾਲ ਆਪਣੇ ਮੈਚਿੰਗ ਸੂਟ ਬਹੁਤ ਸੋਹਣੇ ਬਣਦੇ ਨੇ ਜੀ।
ਇਹ ਸਾਰੇ ਨਿਸ਼ਾਨ ਲਾ ਕੇ ਤਿਆਰ ਨੇ। ਹੁਣ ਆਪਾਂ ਨੇ ਕਰਨੀ ਹੈ ਕਟਿੰਗ। ਕਟਿੰਗ ਆਪਾਂ ਇਸ ਜਗ੍ਹਾ ਤੋਂ ਸ਼ੁਰੂ ਕਰਾਂਗੇ ਕਿਉਂਕਿ ਨੀਚੇ ਆਪਣੇ ਕੋਲ ਸਾਰਾ ਪੂਰਾ ਪੂਰਾ ਕੱਪੜਾ, ਇਸ ਕਰਕੇ ਇਸ ਜਗ੍ਹਾ ਤੋਂ ਕਟਿੰਗ ਸ਼ੁਰੂ ਕਰਨੀ ਹੈ ਆਪਾਂ ਨੇ। ਇਹ ਤੁਸੀਂ ਦੇਖੋ, ਜੋ ਆਪਾਂ ਨੇ ਕੱਪੜਾ ਤੇਰਾ ਫਰੰਟ ਵਾਲਾ ਅਲੱਗ ਆ, ਬੈਕ ਵਾਲਾ ਅਲੱਗ ਆ। ਇਸ ਤਰੀਕੇ ਨਾਲ ਤੁਸੀਂ ਤਹਿ ਲਾਉਣੀ ਹੁੰਦੀ ਹੈ ਕੱਪੜੇ ਦੀ। ਪਹਿਲਾਂ ਆਪਾਂ ਦੋ ਤਹਿਆਂ ਨੂੰ ਉੱਪਰ ਚੱਕਾਂਗੇ। ਜੋ ਆਪਾਂ ਨੇ ਨਿਸ਼ਾਨ ਲਗਾਏ ਨੇ, ਇਹਨਾਂ ਨਿਸ਼ਾਨਾਂ ਦੇ ਉੱਪਰ ਹੀ ਕਟਿੰਗ ਕਰਨੀ ਹੈ। ਫਰੰਟ ਦੀ ਕਟਿੰਗ ਹੋ ਕੇ ਤਿਆਰ ਆ। ਇਹ ਨਿਸ਼ਾਨ ਨੇ ਆਪਣੇ, ਜਿਸ ਜਗ੍ਹਾ ਤੇ ਆਪਾਂ ਨੇ ਪਲੋਈ ਨੂੰ ਬਾਹਰ ਕੱਢਣਾ। ਹੁਣ ਆ ਜਾਂਦਾ ਆਪਣਾ ਬੈਕ ਦਾ। ਬੈਕ ਦੀ ਕਟਿੰਗ ਆਪਾਂ ਨੇ ਕਰਨੀ ਹੈਗੀ। ਅੱਧਾ ਇੰਚ ਆਪਾਂ ਇਸ ਦੇ ਵਿੱਚ ਬੈਕ ਨੂੰ ਜ਼ਿਆਦਾ ਲਵਾਂਗੇ ਤਾਂ ਕਿ ਆਪਣਾ ਜਿਹੜਾ ਫਰੰਟ ਆ ਪਿਛਲੀ ਸਾਈਡ ਨਾ ਜਾਵੇ, ਇਸ ਕਰਕੇ ਅੱਧਾ ਇੰਚ ਆਪਾਂ ਇਸ ਨੂੰ ਜ਼ਿਆਦਾ ਲਵਾਂਗੇ। ਜਿਹੜੀ ਇਹਦੀ ਗਲਾਈ ਪਾਉਣੀ ਆਪਾਂ 1.5 ਇੰਚ ਦੀ ਪਾਵਾਂਗੇ, ਕਿਉਂਕਿ ਨਾਪ Heavy ਹੋਣ ਕਰਕੇ ਆਪਣੀ ਜਿਹੜੀ ਬੈਕ ਵਾਲੀ ਸਾਈਡ ਇਹ ਭਾਰੀ ਹੁੰਦੀ ਹੈਗੀ। ਇਸ ਤਰੀਕੇ ਨਾਲ ਆਪਾਂ ਇਹਦੀ ਗਲਾਈ ਦੇਵਾਂਗੇ। ਜੇਕਰ ਤੁਹਾਡੇ ਕਮੀਜ਼ ਦੀ ਬੈਕ ਸਾਈਡ ਜ਼ਿਆਦਾ ਡੂੰਘੀ ਹੈ ਤਾਂ ਤੁਸੀਂ ਇਹ ਗਲਾਈ ਜ਼ਿਆਦਾ ਵੀ ਅੰਦਰਲੀ ਸਾਈਡ ਕਰ ਸਕਦੇ ਹੋਗੇ। ਇਹ ਆਪਣੇ ਫਰੰਟ ਬੈਕ ਦੀ ਕਟਿੰਗ ਹੋ ਕੇ ਤਿਆਰ ਆ। ਬਹੁਤ ਹੀ ਆਸਾਨ ਤਰੀਕੇ ਨਾਲ ਤੁਹਾਨੂੰ ਅਸੀਂ ਸਮਝਾਇਆ। ਮੈਚਿੰਗ ਸੂਟ ਦੇ ਵਿੱਚ ਤੁਸੀਂ 27 ਇੰਚ ਘੇਰਾ ਆਸਾਨੀ ਨਾਲ ਹੀ ਕਟਿੰਗ ਕਰ ਸਕਦੇ ਹੋਗੇ। ਇਹ ਪਲੋਈਆਂ ਦੇ ਨਿਸ਼ਾਨ ਆਪਾਂ ਦੂਸਰੀ ਸਾਈਡ ਲਾਵਾਂਗੇ ਤਾਂ ਕਿ ਆਪਾਂ ਨੂੰ ਪਲੋਈ ਪਾਉਣ ਦੇ ਵਿੱਚ ਕੋਈ ਵੀ ਦਿੱਕਤ ਨਾ ਹੋਵੇ। ਇਸ ਤਰੀਕੇ ਨਾਲ ਆਪਣੀ ਇਹ ਫਰੰਟ ਬੈਕ ਦੀ ਕਟਿੰਗ ਹੋ ਕੇ ਤਿਆਰ ਆ। ਹੁਣ ਇਸ ਕੱਪੜੇ ਵਿੱਚ ਆਪਾਂ ਬਾਜੂ ਦੀ ਕਟਿੰਗ ਕਰਾਂਗੇ। ਬਾਜੂ ਦੀ ਕਟਿੰਗ ਕਰਨ ਲਈ ਜੋ ਸੈਂਟਰ ਦੇ ਵਿੱਚ ਦੇਖੋ ਇਹ ਨਿਸ਼ਾਨ ਦਿੱਤਾ ਹੈ, ਇਸ ਜਗ੍ਹਾ ਦਾ ਆਪਾਂ ਨੇ ਕਟਿੰਗ ਕਰ ਲੈਣੀ ਹੈ। ਪਹਿਲਾਂ ਕੱਪੜੇ ਨੂੰ ਆਪਾਂ ਦੋ ਹਿੱਸਿਆਂ ਦੇ ਵਿੱਚ ਲੈ ਲਾਂਗੇ। ਜੋ ਮੈਚਿੰਗ ਸੂਟ ਹੁੰਦਾ, ਇਹਦੇ ਵਿੱਚ ਜੋੜ ਪੈਣਾ ਹੀ ਪੈਣਾ ਹੁੰਦਾ। ਜੇਕਰ ਆਪਾਂ ਹਾਫ ਬਾਜੂ ਬਣਾਈਏ ਤਾਂ ਵੀ ਤਾਂ ਛੋਟਾ ਜੋੜ ਪੈ ਜਾਂਦਾ ਗਾ। ਜੇਕਰ ਆਪਣੇ ਪੌਣੀ ਜਾਂ ਪੂਰੀ ਬਾਜੂ ਬਣਾਉਣੀ ਆ, ਉਸ ਦੇ ਵਿੱਚ ਵੀ ਆਪਾਂ ਨੂੰ ਜੋੜ ਪਾਉਣਾ ਹੀ ਪੈਂਦਾ, ਕਿਉਂਕਿ ਕੱਪੜਾ ਇਸੇ ਤਰੀਕੇ ਨਾਲ ਹੀ ਦਿੱਤਾ ਹੁੰਦਾ। ਪਹਿਲਾਂ ਇਸਨੂੰ ਇਸ ਤਰੀਕੇ ਨਾਲ ਡਬਲ ਕਰ ਲਾਂਗੇ।
ਜੋ ਆਪਣੇ ਕੋਲੇ ਦੂਸਰਾ ਕੱਪੜਾ, ਇਸ ਨੂੰ ਵੀ ਆਪਾਂ ਇਸੇ ਤਰੀਕੇ ਨਾਲ ਹੀ ਡਬਲ ਕਰਾਂਗੇ। ਇਹ ਕੱਪੜਾ ਆਪਣੇ ਚਾਰ ਤਹਿਆਂ ਦੇ ਵਿੱਚ ਲੈ ਲਿਆ, ਇਸ ਨੂੰ ਵੀ ਆਪਾਂ ਚਾਰ ਤਹਿਆਂ ਦੇ ਵਿੱਚ ਇਸ ਤਰੀਕੇ ਨਾਲ ਡਬਲ ਕਰਾਂਗੇ। ਪਹਿਲਾਂ ਆਪਾਂ ਹੇਠਾਂ ਮੂਰੀ ਦਾ ਨਿਸ਼ਾਨ ਲਾਵਾਂਗੇ। ਬਾਜੂ ਦੀ ਮੂਰੀ ਆਪਣੇ ਕੋਲੇ 6 ਇੰਚ ਤਿਆਰ ਆ, 1.5 ਇੰਚ ਦਬਾ ਦਾ ਨਿਸ਼ਾਨ ਲਾਵਾਂਗੇ। ਹੁਣ ਆਪਾਂ ਨੇ ਲਾਉਣਾ ਲੈਂਥ ਦਾ। ਲੈਂਥ ਆਪਣੇ ਕੋਲੇ ਹੈਗੀ 17 ਇੰਚ ਤਿਆਰ, ਇਸ ਜਗ੍ਹਾ ਤੇ 17 ਤਿਆਰ ਆ। ਇਹਨੂੰ ਆਪਾਂ 7.75 ਦੇ ਨਿਸ਼ਾਨ ਲਾ ਲਾਂਗੇ। ਮੋਢਾ ਆਪਾਂ ਇਹਨੂੰ ਪਾਵਾਂਗੇ 10 ਇੰਚ, ਕਿਉਂਕਿ ਆਪਣੇ ਕੋਲੇ ਜਿਹੜੀ ਚੈਸਟ ਆ ਕਮੀਜ਼ ਦੀ 25 ਇੰਚ ਹੈ, ਇਸ ਕਰਕੇ 10 ਇੰਚ ਮੋਢਾ ਪਾਵਾਂਗੇ ਸਿੱਧਾ। 3 ਇੰਚ ਦੀ ਇਹਦੇ ਵਿੱਚ ਆਪਾਂ ਕਾਟ ਪਾਵਾਂਗੇ। ਇਹ ਨਿਸ਼ਾਨ ਹੋ ਗਿਆ ਆਪਣਾ ਫਿਟਿੰਗ ਵਾਲਾ, ਜਿਸ ਜਗ੍ਹਾ ਤੇ ਆਪਣੇ ਸਿਲਾਈ ਲਗਾਉਣੀ ਹੈ ਉਹ ਨਿਸ਼ਾਨ ਹੋ ਗਿਆ। ਦੂਸਰਾ ਨਿਸ਼ਾਨ ਆਪਣਾ ਹੈਗਾ ਮਾਰਜਨ ਵਾਲਾ। ਇਸ ਤਰੀਕੇ ਨਾਲ ਇਹਨੂੰ ਗੁਲਾਈ ਦੇਵਾਂਗੇ। Heavy naap ਦੀ ਬਾਜੂ ਬਹੁਤ ਵਧੀਆ ਤਰੀਕੇ ਨਾਲ ਨਿਕਲਦੀ ਹੈਗੀ ਮੈਚਿੰਗ ਸੂਟ ਦੇ ਵਿੱਚੋਂ। ਜਿਹੜੀਆਂ ਸਾਡੀ ਭੈਣਾਂ ਨੂੰ ਦਿੱਕਤ ਆਉਂਦੀ ਹੈ, ਪ੍ਰੋਬਲਮ ਆਉਂਦੀ ਹੈ ਕਿ ਭਾਰੀ ਸੂਟ ਕੱਟਣ ਦੇ ਵਿੱਚ, ਸਾਡੀ ਵੀਡੀਓ ਇਹ ਦੇਖ ਕੇ ਤੁਸੀਂ ਕਟਿੰਗ ਕਰ ਸਕਦੇ ਹੋਗੇ। ਬਹੁਤ ਹੀ ਆਸਾਨ ਤਰੀਕੇ ਨਾਲ ਸਮਝਾਇਆ ਤੁਹਾਨੂੰ। ਆਪਣੀ ਜੋ ਦੂਸਰੀ ਛਾਂਟ ਹੁੰਦੀ ਹੈਗੀ, ਇਹ ਆਪਾਂ ਪਾਵਾਂਗੇ ਸਿਲਾਈ ਟਾਈਮ, ਜਿਸ ਟਾਈਮ ਆਪਾਂ ਨੇ ਸਿਲਾਈਆਂ ਪਾਉਣੀਆਂ, ਉਸ ਤੋਂ ਬਾਅਦ ਇਹ ਦੂਸਰੀ ਕਟਿੰਗ ਪਾਵਾਂਗੇ। ਇਹ ਸੀ ਸਾਰੀ ਆਪਣੀ ਅੱਜ ਦੀ ਵੀਡੀਓ, ਬਹੁਤ ਹੀ ਆਸਾਨ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰੀ ਹੈ ਜੀ।